ਰੋਜ਼ਾਨਾ ਬੱਸਾਂ ਦਾ ਸਫ਼ਰ ਕਰਨ ਵਾਲਿਆਂ ਦੇ ਲਈ ਬੇਹੱਦ ਖਾਸ ਖਬਰ ਇਸ ਵੇਲੇ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੋਣ ਜਾ ਰਿਹਾ। ਪਨਬੱਸ ਅਤੇ PRTC ਦੀਆਂ ਬੱਸਾਂ ਦਾ ਚੱਕਾ ਜਾਮ ਜਿਹੜੇ ਕੰਟਰੈਕਟ ਵਰਕਰ ਨੇ, ਯਾਨੀ ਕਿ ਕੱਚੇ ਮੁਲਾਜ਼ਮਾਂ ਦੇ ਵੱਲੋਂ ਕੀਤਾ ਜਾਣਾ। ਜੀ ਹਾਂ, ਜਿਹੜੇ ਲੋਕ ਰੋਜ਼ਾਨਾ ਬੱਸਾਂ ਦਾ ਸਫ਼ਰ ਕਰਦੇ ਨੇ, ਉਹਨਾਂ ਦੇ ਲਈ ਬੇਹੱਦ ਖਾਸ ਖਬਰ ਆ। ਜੇਕਰ ਤੁਸੀਂ ਰੋਜ਼ਾਨਾ ਬੱਸਾਂ ਦਾ ਸਫ਼ਰ ਕਰਦੇ ਹੋ ਤਾਂ ਤੁਹਾਡੇ ਲਈ ਖਾਸ ਆ। ਜੇਕਰ ਕੋਈ ਤੁਹਾਡਾ ਕਰੀਬੀ ਰੋਜ਼ਾਨਾ ਬੱਸਾਂ ਦਾ ਸਫ਼ਰ ਕਰਦਾ, ਖਾਸ ਤੌਰ ਤੇ PRTC ਅਤੇ ਪਨਬੱਸ ਬੱਸਾਂ ਦਾ ਸਫ਼ਰ ਕਰਦਾ, ਉਹਨਾਂ ਤੱਕ ਇਹ ਖਬਰ ਜ਼ਰੂਰ ਪਹੁੰਚਾ ਦਿਓ, ਕਿਉਂਕਿ ਕੱਲ੍ਹ ਨੂੰ ਪੰਜਾਬ ਭਰ ਦੇ ਵਿੱਚ ਪਟਿਆਲਾ ਡਿਪੂ ਦੀਆਂ ਬੱਸਾਂ ਦਾ ਦੁਪਹਿਰ 12 ਵਜੇ ਚੱਕਾ ਜਾਮ ਕੀਤਾ ਜਾਣਾ, ਬ੍ਰੇਕਾਂ ਵੱਜ ਜਾਣੀਆਂ ਨੇ। ਦਰਅਸਲ ਉਹਨਾਂ ਦੇ ਵੱਲੋਂ ਇੱਕ ਜਿਹੜੇ ਪੰਜਾਬ ਰੋਡਵੇਜ਼ ਪਨਬੱਸ ਅਤੇ PRTC contract worker union Punjab 25/11 ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ 17/11/25, ਯਾਨੀ ਕਿ ਕੱਲ੍ਹ ਨੂੰ ਸਰਕਾਰ ਦੇ ਵੱਲੋਂ, ਮੈਨੇਜਮੈਂਟ ਦੇ ਵੱਲੋਂ ਪ੍ਰਾਈਵੇਟ ਬੱਸਾਂ ਭਾਵ ਕਿ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੇ ਲਈ ਟੈਂਡਰ ਖੋਲ੍ਹਿਆ ਜਾ ਰਿਹਾ, ਜਿਸ ਦਾ ਵਿਰੋਧ ਕੀਤਾ ਜਾ ਰਿਹਾ। ਜਥੇਬੰਦੀ ਦੇ ਵੱਲੋਂ ਵਿਰੋਧ ਦੇ ਰੂਪ ਦੇ ਵਿੱਚ ਕੱਲ੍ਹ ਦੁਪਹਿਰ 12 ਵਜੇ ਤੋਂ ਜਿਹੜੀਆਂ ਸਾਰੀਆਂ ਬੱਸਾਂ ਨੇ ਪਟਿਆਲਾ ਡਿਪੂ ਦੀਆਂ, ਉਹ ਬੰਦ ਕਰਨ ਦਾ, ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਦੋਂ ਪਹਿਲਾਂ ਇਹ ਹੜਤਾਲਾਂ ਹੁੰਦੀਆਂ ਨੇ, ਬੱਸਾਂ ਦਾ ਚੱਕਾ ਜਾਮ ਹੁੰਦਾ, ਉਸ ਦੇ ਵਿੱਚ ਸਪੈਸ਼ਲ ਤੌਰ ਤੇ ਦੱਸਿਆ ਜਾਂਦਾ ਹੁੰਦਾ ਕਿ 12 ਵਜੇ ਤੋਂ ਲੈ ਕੇ 2 ਵਜੇ ਤੱਕ ਬੱਸਾਂ ਦਾ ਚੱਕਾ ਜਾਮ ਹੁੰਦਾ। ਫਿਲਹਾਲ ਇਸ ਦੇ ਵਿੱਚ ਲਿਖਿਆ ਗਿਆ ਕਿ 12 ਵਜੇ ਤੋਂ ਲੈ ਕੇ ਮੁਕੰਮਲ ਚੱਕਾ ਜਾਮ ਕਰਕੇ ਹੜਤਾਲ ਸ਼ੁਰੂ ਕੀਤੀ ਜਾਵੇਗੀ, ਪਰ ਨਾਲ ਇਹ ਨਹੀਂ ਦੱਸਿਆ ਕਿ ਹੜਤਾਲ ਕਦੋਂ ਤੱਕ ਜਾਰੀ ਰਹੇਗੀ। ਤੇ ਨਾਲ ਇਹ ਵੀ ਖਬਰ ਆ ਕਿ ਜਾਣੀ ਕਿ ਪਰਸੋਂ 18/11/2025 ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਆ, ਉਸ ਦੇ ਅੱਗੇ ਜਿਹੜਾ ਪੱਕਾ ਧਰਨਾ ਉਹ ਵੀ ਦਿੱਤਾ ਜਾਵੇਗਾ। ਬਹੁਤ ਅਹਿਮ ਖਬਰ ਜਿਹੜਾ ਰੋਜ਼ਾਨਾ ਬੱਸਾਂ ਦਾ ਸਫ਼ਰ ਕਰਨ ਵਾਲੇ ਲੋਕ ਨੇ ਉਹਨਾਂ ਦੇ ਲਈ ਆ ਕਿ ਜਿਸ ਦੇ ਵਿੱਚ ਸਰਕਾਰੀ ਬੱਸਾਂ ਦਾ ਭਲਕੇ ਚੱਕਾ ਜਾਮ ਹੋਣ ਵਾਲਾ। ਦਰਅਸਲ ਜਿਹੜਾ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਈਆਂ ਜਾਂਦੀਆਂ ਨੇ, ਉਸ ਦਾ ਟੈਂਡਰ ਕੱਢਿਆ ਜਾਂਦਾ। ਉਹਨਾਂ ਜਥੇਬੰਦੀ ਦੇ ਵੱਲੋਂ ਜੋ ਪੰਜਾਬ ਰੋਡਵੇਜ਼ ਪਨਬੱਸ ਅਤੇ PRTC contract worker union Punjab 25/11, ਉਹਨਾਂ ਦੇ ਵੱਲੋਂ ਪ੍ਰੈਸ ਨੋਟ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਸਰਕਾਰ ਦੇ ਵੱਲੋਂ, ਮੈਨੇਜਮੈਂਟ ਦੇ ਵੱਲੋਂ ਪ੍ਰਾਈਵੇਟ ਬੱਸਾਂ ਭਾਵ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਉਣ ਦੇ ਲਈ ਟੈਂਡਰ ਖੋਲ੍ਹਣ ਦੀ ਕੋਸ਼ਿਸ਼ ਕੱਲ੍ਹ ਨੂੰ ਕੀਤੀ ਜਾਵੇਗੀ। ਇਸੇ ਕਰਕੇ ਜਿਸ ਦਾ ਜਥੇਬੰਦੀ ਵਿਰੋਧ ਕਰ ਰਹੀ ਆ, ਉਹਨਾਂ ਦੀ ਕੰਟਰੈਕਟ ਵਰਕਰ ਯੂਨੀਅਨ ਵਿਰੋਧ ਕਰ ਰਹੀ ਆ ਤੇ ਬੱਸਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕਰ ਦਿੱਤਾ। ਹਾਲਾਂਕਿ ਇਸ ਤੋਂ ਪਹਿਲਾਂ ਬਹੁਤ ਵਾਰੇ ਕੱਚੇ ਮੁਲਾਜ਼ਮ ਇਸ ਤਰੀਕੇ ਦੀਆਂ ਹੜਤਾਲਾਂ ਕਰ ਚੁੱਕੇ ਨੇ, ਜਿਸ ਦੇ ਵਿੱਚ ਸਰਕਾਰ ਭਰੋਸਾ ਵੀ ਦਿੰਦੀ ਹੈ ਕਿ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਇਹਨਾਂ ਦੁਆਰਾ ਹੜਤਾਲ ਕੁਝ ਸਮੇਂ ਦੇ ਵਿੱਚ ਵਾਪਸ ਲੈ ਲਈ ਜਾਂਦੀ ਹੈ ਤੇ ਅੱਜ ਇਹਨਾਂ ਨੇ ਦੁਆਰਾ ਜਿਹੜੇ ਪੱਕੇ ਤੌਰ ਤੇ ਮੁੜ ਤੋਂ ਚੱਕਾ ਜਾਮ ਬੱਸਾਂ ਦੀ ਹੜਤਾਲ ਕਰਨ ਦਾ ਐਲਾਨ ਕੀਤਾ, ਜਿਸ ਦੇ ਵਿੱਚ ਭਲਕੇ ਦੁਪਹਿਰ 12 ਵਜੇ ਤੋਂ ਪਟਿਆਲਾ ਡਿਪੂ ਦੀਆਂ ਬੱਸਾਂ ਜਿਹੜੀਆਂ ਪਨਬੱਸ ਅਤੇ PRTC ਨੇ, ਉਹ ਬੰਦ ਕਰਨ ਦਾ ਐਲਾਨ ਕਰ ਦਿੱਤਾ ਤੇ ਨਾਲ ਹੀ ਪਰਸੋਂ 18/11/25 ਨੂੰ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਪੱਕਾ ਧਰਨਾ ਉਹ ਵੀ ਦਿੱਤਾ ਜਾਵੇਗਾ।